ਜਸਤਕਾਰ ਨੇ ਉਹ ਦੁਬਾਰਾ ਫਿਰ ਪਾਦਾ ਦਾ ਇੱਕ ਪਰਤਨਾ ਗਏ ਪਰੇਗਾ। ਬਹੁਤ ਬਹੁਤ ਧੰਨਵਾਦ ਆਏ ਬਹੁਤ ਸੰਗੀਆਂ ਦਾ। ਤੋਂ ਮਾਈਸਰਤ ਵਾਲੇ ਖਾਣੇ ਵਾਲੇ ਸੰਗੀਆਂ ਦਾ ਜਿਹਨਾਂ ਨੇ ਸਾਨੂੰ ਅਰਦਾਸ ਤੋਂ ਪੰਜ ਪੰਜ ਮਤਵਾਓ। ਮਨਤਾ ਦੀ ਗਾਇਸ ਜੀ ਜਾਣਦੇ ਤੁਸੀਂ ਨਾ ਗਾਓ ਜਿਹਦਾ ਤੁਹਾਨੂੰ ਨਹੀਂ ਪਉਦੇ। ਪਰ ਮਨ ਦੇ ਮਸੋਸੇ ਗਏ ਸੀ। ਇਹੇ ਬਿਆਹ ਦੀ ਤੱਕੜ ਹੋਣੀ ਤੇਰੀ। ਵਾਹਿਗੁਰੂ ਧੰਨਵਾਦ ਪੰਡਿਆਂ ਦਾ ਅਸ਼ੀਰਵਾਦ ਦਾ ਅਸ਼ੰਤ। ਪਲਵਾਨ ਕਹਿੰਦੇ ਹੈ ਹਮੇ ਯਾਦੇ ਕਰਾਂ ਤਾਂ ਘੋਲ ਰੱਜੀ ਬਜੰਦੇ ਦਾ। ਤੇ ਉਹਨੂੰ ਮੇਲਾ ਵਧੀਆ ਲੱਗਿਆ ਦਾ ਤੋਂ ਤੱਕ। ਕਹਿੰਦੇ ਆਣਾਂ ਸਾਡੀ ਕਰਤਾ ਲੱਗ ਜਵੇ ਕਿ ਆਪਰੇ ਦਾ ਅਸ਼ੀਰਵਾਦ ਸਾਮੀ ਜੀ ਮਹਾਰਾਜ ਜੀ ਬਾਕੀ ਦਾ ਸੇਵਾ ਦਾ ਮਿਲ ਜਾਣਾ ਫਿਰ ਆਏ ਹੁੰਦਾ ਕਿ ਹੁਣ ਅਸੀਂ ਅੱਜ ਤੇ ਜੇਤੂ ਆ ਆ ਪੰਜ ਮਿੰਟੇ ਮੈਂ ਲਾਉਣੇ ਨੇ ਤੁਹਾਡੇ ਕੋਲ ਸਾਰੇ ਸਵਾਲ ਪ੍ਰਸ਼ਨ ਪੁੱਛ ਕਰੋਗੇ ਕਿ ਆਪ ਕੋ ਜੀਵਾਹੀ ਤੁਜੀਤਾ ਕਾਸਾ ਵਾਹਿਗੁਰੂ ਜੀ ਕੀ ਖਤੇ ਜਿਹਨਾਂ ਨੇ ਕਲੰਕ ਲੱਗਿਆ ਸੀ ਨਵੇਂ ਬੱਚੇ ਕਮਿਸ਼ਨ ਨਹੀਂ ਵਰਦੇ ਮੈਂ ਆਪਣੇ ਜੱਥੇ ਜੇ ਇੱਕ ਸਤੰਦੂ ਨਾਮ ਰੱਖਦਾ ਹੁੰਦਾ ਹਾਂ ਆਪਾਂ ਮੈਂ ਫੇਰ ਉਸ ਬੱਚੇ ਤੋਂ ਸੁਣੋ ਭਾਈ ਭਜਨ ਸਿੰਘ ਪਾਰਸ कोटमारिक करता बोल रहे हैं दो मैं गल्ला के हम 7 मिनट तो पहले समाप्त ही कर देंगे सॉरी सारे जाप को सारे जाप को गुरु जी याद बटी दया बटी है ਬਰਾਦੀਆਂ ਰੇਕਾਂ ਜਾਂਦਾ ਸਭ ਪਸੰਗੀਆਂ ਹੋਈਆਂ ਮੈਨੂੰ ਲੱਗਦਾ ਇਤਜਾਦ ਉਹਨਾਂ ਤੇ ਰਹਿ ਗਈ ਜ਼ਿੰਦਗੀ ਦਾ ਬਹੁਤ ਵੱਡਾ ਪੱਖ ਸੀ ਉਹਨਾਂ ਦਾ ਹੌਸਲਾ ਦੇਣ ਦਾ ਜੋਰਾ ਸਿੰਘ ਮਸਾਫਰ ਦੀ ਗੱਲ ਨਹੀਂ ਬਰਾਦ ਸਾਹਿਬ ਲਿਖਿਆ ਮੈਨੂੰ ਉਠਾਉਂਦੇ ਸੀ ਜਦੋਂ ਮੈਂ ਜਿੱਟ ਟੁੱਟ ਭੱਜ ਆ ਨਹੀਂ ਹੁੰਦੀ ਰਹਿੰਦੀ ਆ ਕਪਾਲ ਮੋਰਚਨ ਜਾਣਾ ਸੀ 3 ਦਿਨ ਪਹਿਲਾਂ ਮੇਰਾ ਦਸਾ ਪੁੱਜ ਗਿਆ ਉਹ ਵੀ ਮੈਨੂੰ ਕਿੱਥੋਂ ਪਤਾ ਲੱਗਿਆ ਵੀ ਤੇਰੇ ਵਾਲੇ ਬੰਦੇ ਦਾ ਤਾਂ ਕਾਰਜ ਕਿਤੇ ਹੋਰ ਪੜਿਆ ਤੈਨ ਮੈਂ ਸੋਚਾਂ ਵੀ ਕੀ ਕੀਤਾ ਜਾਵੇ ਇੱਕ ਤਰ੍ਹਾਂ ਉਦਾਸ ਹੋ ਗਿਆ ਯਾਨੀ ਇਹਦਾ ਫੋਨ ਆਇਆ ਮੈਨੂੰ ਕਪਾੜਾ ਮੋਟਰ ਤੋਂ ਦੋ ਦਿਨ ਪਹਿਲਾਂ ਅਸਲ ਵਿੱਚ ਮੈਂ ਕਿਹਾ ਜੀ ਕੀ ਹੋ ਗਿਆ ਇਹ ਜਦੋਂ ਟੁੱਟ ਗਿਆ ਮੈਂ ਹੈ ਹੀ ਟੁੱਟ ਗਿਆ ਕਹਿੰਦੇ ਹੁਣ ਮੈਂ ਕਿਹਾ ਜੀ ਉਹ ਮੈਨੂੰ ਫੋਨ ਮੋਟਰ ਦੀਆ ਨਾ ਉਹ ਕਹਿੰਦਾ ਕਿ ਉਹ ਨਹੀਂ ਜਣਾ ਤੈਨੂੰ ਛੱਡ ਕੇ ਭੱਜਿਆ ਤੇਰੇ ਸਾਥੀ ਤੂੰ ਥੋੜੋ ਭੱਜਿਆ ਕਹਾਂ ਵੀ ਜਦਾ ਤੇਰਾ ਬਣੂਗਾ ਤੇ ਤੂੰ ਜਾ ਮੈਨੂੰ ਕਿੰਨੇ ਦਿਨ ਰਹਿਦੇ ਆ ਮੈਂ ਕਹਾਂ ਜੀ ਤਿੰਨ ਦਿਨ ਰਹਿਣਾ ਦੋ ਦਿਨ ਹੀ ਐਸਾ ਤਾਂ ਕਿਹਾ ਉਹ ਹੱਸ ਕੇ ਕਹਿੰਦਾ ਮੇਰਾ ਜਦਾ ਇੱਕ ਦਿਨ ਪਹਿਲੀ ਹੀ ਸੀ ਤੇ ਹੈ ਤਾਂ ਤੈਨੂੰ ਮੈਂ ਟੁੱਟਿਆ ਦੋ ਦਿਨ ਤਾਂ ਹੈਗੇ ਤੇਰੇ ਕੋਲ ਕਿਆ ਮੇਰੇ ਇੱਕ ਦਿਨ ਪਹਿਲਾਂ ਹੀ ਬੋਲਿਆ ਸੀ ਮਾਤਾ ਕਲਵੰਤੀ ਘਰ ਨੇ ਫੋਨ ਕੀਤਾ ਗੈਲੀ ਤੇਰੇ ਸਾਥੀ ਉਹਦਾ ਫਲਾਰਾ ਮਾਰਦੇ ਨੇ ਕਿ ਉਹ ਨਹੀਂ ਜਾਂਦਾ ਸਾਡੇ ਪਿੰਡਾਂ ਚ ਗਾਈ ਕਰਦੇ ਨੇ ਆਪਦਾ ਹੀਲਾ ਕਰ ਤੇਰਾ ਤੇਰੇ ਕੋਲ ਤਾਂ ਦੋ ਦਿਨ ਹੋ ਹੋ ਰਹੇ ਨੇ ਜਾਣਾ ਮੇਰਾ ਪ੍ਰੋਮਦ ਰਿਮਾਲੀ ਦਾ ਪ੍ਰੋਮਦ ਨਾਇਕ ਆਪੋਸੇ ਮੇਰੇ ਤੋਂ ਤੇਰੇ ਕੋਲੋਂ ਮੇਰੇ ਬੜੇ ਬੜੇ ਬੰਦੇ ਲੈਣੇ ਆਉਂਾਰੇ ਫਲਾਰਾ ਜੁਨਾਰਾਜ ਕੋਈ ਡਿੱਗਿਆ ਪਿਆ ਮੈਂ ਕਿਹਾ ਦਾ ਬੇਰਤੀ ਗੱਲਾਂ ਬੰਦੇ ਹੀ ਅੱਜ ਤੱਕ ਨਿਸਰੇ ਨਾ ਤਰੇ ਸਾਥੇ ਬੰਨਿਓ ਉਸ ਵਾਰ ਮੇਰਾ ਤਿੰਨ ਪੀਸਰ ਗਿਆ ਅਰੀ ਯਾਦ ਆਤੀ ਉਦੋਂ ਤੋਂ ਮੈਂ ਪਰਣੀ ਕੀਤਾ ਹੋਇਆ ਵੀ ਇੱਕ ਸਟਾਂਡਰਡ ਨੂੰ ਜਦੋਂ ਨਾਲ ਰੱਖੋ ਕੋਈ ਪਤਾ ਨਹੀਂ ਕਾਰਡ ਹੋਵੇ ਸਿੱਧੇ ਕੋਲ ਚਾਹੀਦੀ ਹੈ ਔਰ ਭਾਵੇਂ ਉਨੀ ਕੀ ਹੋ ਕੇ ਨਹੀਂ ਆਉਂਦਾ ਸਿਰ ਉਹਦੇ ਬਾਹਰ ਹਾਂਜੀ ਇਹ ਗੱਲ ਬਿਲਕੁਲ ਸਹੀ ਹੈ ਮੇਕਾ ਸਾਡੇ ਖਣੇ ਆਉਂਦੇ ਆ ਤੇ ਬਾਅਦ ਸਾਡੀ ਗੱਡੀ ਉੱਤੋਂ ਦੀ ਲੱਗ ਜਾਂਦੀ ਆ ਤਾਂ ਇੰਨੇ ਵੀ ਸਾਡੀ ਗੱਡੀ ਹੋ ਜਾਂਦੀ ਦੀ ਆ ਔਰ ਆਪਾਂ ਤੁਹਾਨੂੰ ਚਾਹ ਰੋਣਾ ਤੇਰੇ ਮਰਗਾਂ ਨਹੀਂ ਕਿਸੇ ਹੋਣਾ ਮਹਿਕੂ ਪਾਲ ਕਾਲਾ ਨੇ ਉਹ ਸੰ ਜਿਵੇਂ ਲਿਖਿਆ ਮਕਸੂਦ ਇਹ ਮਾਇਦਾ ਤਾਂ ਕੀੰ ਕਹੇ ਸੀਸ ਝੁਕਾ ਨਾ ਬਸਿਆ ਰਤਨ ਸੀਸ ਝੁਕਾ ਨਾ Caralho! ण खे राग out ਦਾ ਕਮਿਸ਼ਨਰ ਮੇਰਾ ਦਾ ਪੰਡਤ ਸਾਹਿਬਾਨ ਇਹਨਾਂ ਦਾ ਜਸ ਮਾਨ ਕਰਨ ਮਦਨ ਜੀ ਸਾਡੇ ਸਨਮਾਨ ਸ੍ਰੀ ਜੀ ਤੁਹਾਨੂੰ ਜਸ ਮਾਨ ਕੇ ਗਿਆ ਤਾਂ ਉਹ ਧੰਨਵਾਦ ਸਤਿਪੁਰਕਤਾ ਕਰਨ ਸਾਡੇ ਗਾਉਂ ਦੇ ਸਮੇਂ ਦੀ ਸਮਾਪਤੀ ਹੈ ਪਰ ਸਾਡੇ ਤੋਂ ਬਾਅਦ ਇਹ ਜਿਹੜੀ ਸਾਡੀ ਸਭਾ ਬਣੀ ਹੈ ਇਹਨੂੰ ਇਤਨ ਵਾਲੇ ਇਹਦੇ ਸੂਪਰਡਾਰ ਕਰਮਨ ਸਿੰਘ ਮਾਨੂ ਕੇ ਪੰਜ ਆਰਮੰਡ ਖਾਤਰੀ ਉਹ ਵੀ ਆਪਣੇ ਜਿੱਥੇ ਨੂੰ ਹਾਜ਼ਰ ਹੋਣਗੇ ਪਰਮਾਨ ਸਿੰਘ ਮਾਨੂ ਕੇ